ਮੈਂ ਕਿਹਾ ਠੰਡ ਬੜੀ ਐ, ਸਾਨੂੰ ਕਿਉਂ ਨਹੀਂ ਲੱਗਦੀ? ਦੇਸੀ ਘਿਓ ਖਾਧੇ ਨੇ। ਤੁਸੀਂ ਤਾਂ ਜੈਕਟਾਂ ਪਾ ਕੇ ਆਏ ਜੇ ਕਿਲੋ ਕਿਲੋ ਦੀਆਂ, ਤੇ ਮਾਮਲੇ ਨੇ ਹਾਫ ਬਾਜੂ ਦੀ ਪਾਈ ਹੋਈ ਆ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਪਾਈਆ ਪਾਈਆ ਘਿਓ ਹੁਣੇ ਪੀਣ ਦੀ ਕਪੈਸਿਟੀ ਰੱਖਦਾ ਮੈਂ। ਜਿਹੜੇ ਖਾਂਦੇ ਆ, ਲਾਉਣਾ ਵੀ ਉਹਨਾਂ ਨੇ ਤੇ ਖਵਾਉਣਾ ਵੀ ਉਹਨਾਂ ਨੇ। ਜਿਨ੍ਹਾਂ ਨੇ ਖਾਧਾ ਡਾਲਡਾ ਤੇ ਉਹਨਾਂ ਨੇ ਕੀ ਖਾਣਾ ਤੇ ਕੀ ਪਚਾਉਣਾ। ਇਹ ਮਾਨਵ ਆਏ, ਹਾਫ ਬਾਜੂ ਦੀ ਪਾ ਕੇ ਜਾਣਗੇ, ਨਾਲ ਕਹਿੰਦੇ ਜਾਣਗੇ, ਆ ਗਿਆ ਮਾਨਵ ਤੇ ਛਾ ਗਿਆ ਮਾਨਵ। ਨਹਾ ਨਵਾ ਕੇ ਨਹਾਈ ਨਹਾਈ ਕਰੇ ਨਾਲਾ ਨਾਲਾ ਨਾਲਾ। ਕਹਿੰਦਾ ਤੂੰ ਭੁੱਲ ਜਾਵਣ ਦੀ ਗੱਲ ਕਰਦੀ, ਭੁੱਲ ਜਾਣਾ ਕਿਹੜਾ ਸੌਖਾ ਏ। ਕਹਿੰਦਾ ਵਿਛੜ ਕੇ ਜੀਣਾ ਨੀ ਝੱਲੀਏ, ਸੌ ਬਾਰ ਧੋਖਾ ਏ। ਕਹਿੰਦਾ ਸਾਨੂੰ ਪਤਾ ਸੀ ਡੁੱਬ ਜਾਣਾ, ਚੱਲ ਫਿਰ ਵੀ ਤਰ ਕੇ ਵੇਖਾਂਗੇ। ਮਾਨਵ ਕੋਲ ਜਾਇਆ ਤੇ ਜਾਣਾ ਨਹੀਂ, ਚੱਲ ਕੋਸ਼ਿਸ਼ ਕਰਕੇ ਵੇਖਾਂਗੇ।
ਵਾਹ, ਵਾਹ, ਵਾਹ।
ਸਵਾਦ ਲੈਣਾ ਤੇ ਮਾਨਵ ਕੋਲ ਆਣਾ ਹੀ ਪੈਣਾ। ਤੇ ਦੁਨੀਆ ਆਸਟ੍ਰੇਲੀਆ ਤੋਂ ਮੰਗਾ ਲਈ ਮੈਂ ਜੀ। ਕਹਿੰਦੇ ਮਾਨਵ ਜੀ, ਤੁਹਾਡੀ ਵੀਡੀਓ ਕਰਕੇ ਆਏ ਆ। ਤੇ ਖਾ ਕੇ ਕੀ ਕਹਿੰਦੇ ਭਲਾ ਕੁਲਚਾ? ਮਾਨਵ ਆ ਗਿਆ ਤੇ ਮਾਨਵ ਛਾ ਗਿਆ ਚੌਂਕ ਸ਼ਕਤੀ ਨਗਰ ਚ। ਤੇ ਪੈਸੇ ਨਹੀਂ ਕਮਾਣੇ, ਪੈਸੇ ਨਾਲ ਜਾਣੇ, ਅੱਜ ਮਰਿਆ ਕੱਲ ਦੂਜਾ ਦਿਨ।
ਵਾਹ, ਵਾਹ।
ਖਾਣੇ ਦੋ ਫੁਲਕੇ ਹੀ ਆ। ਕਹਿੰਦਾ ਕਦੋਂ ਲੱਭਦੀ ਸੀ ਉਦੋਂ ਲੱਭਿਆ ਨਾ, ਕਦੋਂ ਲੱਭਦੀ ਸੀ ਉਦੋਂ ਲੱਭਿਆ ਨਾ, ਜਦੋਂ ਲੱਭਿਆ ਤੇ ਆਪ ਗਵਾਚ ਗਏ।
ਉਦੋਂ ਲੱਭਿਆ ਨਾ।
ਇਹਦਾ ਮਤਲਬ ਕੀ ਬਾਬਾ ਜੀ ਭਲਾ?
ਜੀ।
ਪੈਸਾ ਤੇ ਹਰ ਕੋਈ ਕਮਾ ਲੈਂਦਾ, ਪੈਸਾ ਕਮਾਉਣ ਦਾ ਸ਼ੌਕ ਨਹੀਂ ਰੱਖਿਆ ਮਾਨਵ ਨੇ, ਨਾਮ ਕਮਾਉਣਾ। ਤੇ ਨਾਮ ਹੀ ਕਮਾਇਆ, 35-36 ਸਾਲ ਹੋ ਗਏ ਆ। ਇਹ ਮਿਕਸ ਦਾ ਮਟੀਰੀਅਲ ਪੈਣਾ ਭਾਈ ਪਹਿਲੇ। ਇਹ ਪੈ ਗਿਆ ਜੀ ਆਲੂ ਭਾਜੀ, ਇਹ ਪੈਣੀ ਗੋਭੀ ਭਾਜੀ ਉੱਤੋਂ, ਇਹ ਪੈ ਗਏ ਪਿਆਜ਼, ਇਹ ਪੈਣੀ ਹਰੀ ਮਿਰਚ ਭਾਜੀ ਸਵਾਦ ਅਨੁਸਾਰ, ਲਾਲ ਵਰਤਦਾ ਨਹੀਂ ਮੈਂ, ਚੌਪ ਕੀਤਾ ਐਤ ਕਰ ਭਾਜੀ। ਇਹ ਧਨੀਆ ਭਾਵੇਂ 500 ਰੁਪਏ ਕਿਲੋ ਹੋ ਜਾਏ, ਭਾਵੇਂ 1000 ਰੁਪਏ ਕਿਲੋ ਹੋ ਜਾਏ, ਮਾਨਵ ਨੇ ਵਰਤਣਾ ਹੀ ਵਰਤਣਾ। ਦੁਨੀਆ 'ਚ 20 ਰੁਪਏ ਕਿਲੋ ਹੋ ਗਿਆ ਤੇ ਵਰਤਣ ਦੀ ਹੈ। ਇਹ ਖੜੇ ਮਸਾਲੇ ਰੋਸਟ ਕੀਤਾ, ਕਾਲੀ ਮਿਰਚ, ਜਵੈਣ, ਅਨਾਰਦਾਨਾ ਜੀ, ਗੁਲਾਬ ਦੀਆਂ ਪੱਤੀਆਂ ਜੀ, ਇਹ ਖੜੇ ਮਸਾਲੇ ਰੋਸਟ ਕਰਕੇ, ਇਸ ਤਰ੍ਹਾਂ ਨਹੀਂ, ਇਹ ਮਾਨਵ ਨੇ ਵਰਤਣੇ ਨੇ। ਲੋਕੀ ਕੀ ਕਰਦੇ ਆ, ਖਾਲੀ ਧਨੀਆ ਗ੍ਰਾਈਂਡ ਕਰਕੇ ਰੱਖਿਆ ਭਾਈ, ਇਹ 'ਚ ਪੈ ਗਏ ਸਾਰੇ ਮਸਾਲੇ। ਇਹ ਕੈਮਰਾ ਮਾਰੋ, ਚੈੱਕ ਕਰ ਸਕਦੇ ਜੀ। ਇਹ ਕਾਲੀ ਮਿਰਚ ਜੇ, ਜੀਰਾ ਜੇ, ਜਵੈਣ ਜੇ, ਅਨਾਰਦਾਨਾ ਜੇ, ਸਭ ਕੁਝ ਹੈਗਾ ਜੀ, ਗੁਲਾਬ ਦੀਆਂ ਪੱਤੀਆਂ। ਇਹ ਖੜੇ ਮਸਾਲੇ ਪੈਣੇ ਵੀਰੇ। ਇਹ 'ਚ ਹੋਰ ਕੀ ਪਏਗਾ ਭਾਜੀ?
ਮੇਰੇ ਹਿਸਾਬ ਨਾਲ ਹੋ ਗਿਆ ਜੀ।
ਹਾਂਜੀ, ਇਹ ਦੁਨੀਆ ਦਾ ਪਿਆਰ ਪੈਣਾ ਇਹਦੇ ਵਿੱਚ।
<laughs> ਕਿਆ ਬਾਤ ਹੈ ਜੀ।
ਇਹ ਬਾਰਿਸ਼ ਹੋਣੀ ਹੁਣ। ਐਵੇਂ ਕਹਿੰਦੀ ਦੁਨੀਆ ਆ ਗਿਆ ਮਾਨਵ ਤੇ ਛਾ ਗਿਆ ਮਾਨਵ ਚੌਕ ਸ਼ਕਤੀ ਨਗਰ ਚ। ਭਾਜੀ ਪੈਸੇ ਨਹੀਂ ਕਮਾਣੇ, ਰਸੋਈ 'ਚ ਸੌਦਾ ਥੋੜਾ ਬਣਦਾ ਪਿਆ, ਲਾਈਵ ਬਣਨ ਦਿਆ। ਰਸੋਈਆਂ ਥੋੜਾ ਬਣਾ ਬਣਾ ਲਿਆਈਏ ਤੇ ਬਾਹਰ ਲਾਈਵ ਗਾਹਕ ਦੇ ਸਾਹਮਣੇ ਕੁਲਚੇ ਫੀਲਿੰਗ ਹੋਏਗੀ ਤੇ ਭਾਈ ਪਤਾ ਲੱਗੇਗਾ ਕਹਿੰਦੇ ਕਿਹਨੂੰ ਆ। ਉਹ ਮੇਮਣੀ ਦਾ ਬੱਚਾ ਥੋੜਾ ਹੈਗਾ।
ਵਾਹ, ਵਾਹ, ਵਾਹ।
ਇਹ ਕੁਲਚੇ ਨੇ, ਪਤਾ ਲੱਗੇ ਕਿ ਕੁਲਚਾ ਖਾਧਾ। ਇਹਨੂੰ ਦਵਾਂਗੇ ਹੁਣ ਭਾਈ ਪੈਟੀ ਕੁਲਚੇ ਦੀ ਕਟਾਈ। ਇਹ ਆਟੇ ਵਾਲਾ ਲੱਗਣ ਲੱਗਾ ਜੀ, ਚੱਲਿਆ ਨਿਕਲਿਆ ਹੁਣ। ਇਹ ਉੱਪਰ ਕੀ ਲੱਗ ਗਿਆ ਭਲਾ? ਤਿਲ, ਖਸਖਾਸ, ਮੇਥੀ, ਇਹਨੂੰ ਕਹਿੰਦੇ ਨੇ। ਇਹ ਪਿਆਰ ਦੇ ਖਜ਼ਾਨੇ ਰੱਖੇ ਮਾਨਵ ਨੇ, ਸਮਾਨ ਖਵਾਉਣ ਦਾ ਸ਼ੌਕ ਰੱਖਿਆ। ਇਹ ਫੋਕ ਵੀਡੀਓ ਪਾ ਕੇ ਨਹੀਂ ਰੱਖੀਆਂ, ਅੰਦਰ ਗਾਹਕ ਬੈਠੇ ਪੁੱਛ ਸਕਦੇ ਤੁਸੀਂ। ਇਹ ਗਿਆ ਜਿਹੜਾ ਨਿੱਘ ਲੈਣ ਹੁਣ ਆਏਗਾ 10 ਮਿੰਟ ਬਾਅਦ ਜਵਾਨ ਹੋ ਕੇ ਪੂਰਾ ਹੀ। ਇਹ ਨਹਾਏਗਾ, ਚੁੱਭੀਆਂ ਲਾਏਗਾ। ਜੇ ਰੱਬ ਮਿਲਦਾ ਨਹਾਤੇ ਧੋਤੇ, ਮਿਲਦਾ ਡੱਡੀਆਂ ਮੱਛੀਆਂ। ਜੇ ਰੱਬ ਮਿਲਦਾ ਨਹਾਤੇ ਧੋਤੇ, ਮਿਲਦਾ ਡੱਡੀਆਂ ਮੱਛੀਆਂ। ਰੱਬ ਉਹਨਾਂ ਨੂੰ ਹੀ ਮਿਲਦਾ ਜਿਨ੍ਹਾਂ ਦੀਆਂ ਨੀਤਾਂ ਹੋਣ ਸੱਚੀਆਂ।
ਵਾਹ, ਵਾਹ।
ਇਹ ਲੋਕੀ ਵੇਖ ਵੇਖ ਸੜਦੇ ਸੜੀ ਜਾਂਦੇ, ਰੱਬ ਜਿਹਦੇ ਨਾਲ ਆ। ਬਿੰਦਾਸ ਜਿੰਨਾ ਸਿੱਖੇ ਤੇ ਬਿੰਦਾਸ ਹੀ ਆ, ਪੈਸੇ ਨਹੀਂ ਕਮਾਣੇ, ਪੈਸੇ ਨਾਲ ਜਾਣੇ, ਅੱਜ ਮਰਿਆ ਕੱਲ ਦੂਜਾ ਦਿਨ। ਪਲੇਟ ਫੜ ਲਈ, ਕੁਲਚਾ ਲਾਓ ਜੀ, ਆ ਕੁਲਚਾ ਜੀ। ਚਟਨੀ ਨਾਲ ਵੀ ਕਦੀ ਕੁਲਚੇ ਖਾਧੇ ਜਾਂਦੇ ਨੇ? ਇਹ ਛੋਲਿਆਂ ਨਾਲ ਖਾਧੇ ਜਾਂਦੇ ਨੇ। ਇਹ ਮਾਨਵ ਕੋਲ ਲੱਗਣੀਆਂ ਵੈਰਾਈਟੀਆਂ। ਇਹ ਨਹੀਂ ਅੰਦਰੋਂ ਬਣਾਇਆ ਤੇ ਲੈ ਆਂਦਾ, ਪਲੇਟ 'ਚ ਪਾ ਗਿਆ, ਸਜਾਇਆ ਮਾਨਵ ਨੇ ਸਮਾਨ। ਆਹ ਭਰ ਭਰ ਕੇ ਮਾਲ ਲੱਗਾ ਇੱਥੇ।
ਵਾਹ, ਵਾਹ।
ਆਹ ਚੀਜ਼ਾਂ ਮਾਨਵ ਕੋਲ। ਜੀ। ਕੁਆਲਿਟੀ ਆ। ਓਕੇ। ਇਹਨੂੰ ਕਹਿੰਦੇ ਕੁਆਲਿਟੀ। ਇੱਕ ਕੁਲਚਾ ਨਹੀਂ, ਇਹ ਹਜ਼ਾਰਾਂ ਕੁਲਚੇ ਨਿਕਲਦੇ ਆ। ਇਹ ਆਪ ਖਾਣ ਵਾਸਤੇ ਥੋੜਾ ਰੱਖੇ ਮੈਂ। ਜੀ। ਇਹ ਪਲੇਟਾਂ ਆਪ ਥੋੜਾ ਸਜਾਈਆਂ ਹੋਈਆਂ। ਓਕੇ ਜੀ। ਇਹ ਦੁਨੀਆ ਵਾਸਤੇ, ਫੈਮਿਲੀ ਵਾਸਤੇ ਸਜਾਈਆਂ ਹੋਈਆਂ। ਮੇਰੇ ਗਾਹਕ ਨਹੀਂ, ਫੈਮਿਲੀ ਬਣ ਕੇ ਆਉਂਦੇ ਮੇਰੇ ਕੋਲ। ਇਹ ਕੁਲਚਾ ਖਾ ਕੇ ਕੀ ਕਹਿੰਦੇ ਭਲਾ? ਇੱਕ ਹੋਰ ਲਗਾਓ। ਕਿਉਂ ਭਲਾ? ਇਹ ਮਸਾਲੇ ਜਿਹੜੇ ਨਾ, ਨਾ ਗਲੇ ਨੂੰ ਖਰਾਬੀ ਕਰਦੇ, ਨਾ ਪੇਟ ਨੂੰ। ਓਕੇ। ਹਾਜ਼ਮੇਦਾਰ ਆ ਚੀਜ਼ਾਂ। ਜੀ। ਤੇ ਸਫਾਈ ਤੇ ਜਿਹੜੀ ਮੈਂ ਮੇਨਟੇਨ ਰੱਖੀ, 35-36 ਸਾਲ ਹੋ ਗਏ ਨੇ। ਸਫਾਈ ਤੇ ਜਿਹੜੀ ਹੈਗੀ ਆ, ਸਮਾਨ ਵੀ ਮੇਨਟੇਨ ਰੱਖਿਆ। ਐ ਨਹੀਂ ਕਿ ਵੀਡੀਓ ਹੁਣ ਤੁਸੀਂ ਆਏ ਹੁਣ ਸਜਾਇਆ। ਜੀ। ਇਹ ਪਹਿਲੇ ਸਜਿਆ।
ਪਹਿਲੇ ਸਜਿਆ, ਬਿਲਕੁਲ, ਬਿਲਕੁਲ।
ਇਹ ਫੋਕ ਨਹੀਂ ਵੀਡੀਓ ਪਾਈ ਦੀਆਂ, ਪਲੇਟ ਤੇ ਲੈਂਦਾ ਪਾ ਕੇ, "ਹਾਂਜੀ ਭਾਜੀ ਖਾ ਲਓ ਜੀ, ਆਹ ਲੱਗ ਗਿਆ ਜੀ ਲੁੱਚੀ।" ਉਹਨੂੰ ਲੁੱਚੀ ਨੂੰ ਕੁਲਚਾ ਥੋੜਾ ਕਹਿੰਦੇ ਨੇ। ਜੀ। ਕੁਲਚਾ ਖਾਣਾ ਤੇ ਆਣਾ ਹੀ ਪੈਣਾ ਮਾਨਵ ਕੋਲ, ਨਵਾਉਣਾ ਜ਼ਰੂਰ ਇਹਨੂੰ। ਨਵਾ ਨਵਾ ਕੇ ਨਹਾਈ ਨਹਾਈ ਕਰੇ ਨਾਲਾ ਨਾਲਾ ਨਾਲਾ।
ਇਸ ਤਰ੍ਹਾਂ ਹੀ ਨਹਾਈ ਕਰਨੀ ਇਹਨੇ ਹੁਣ। ਇਹ ਕਰਦਾ ਰਹੂਗਾ 50 ਸਾਲ ਤੱਕ ਹੀ ਨਹਾਈ। ਇਹ ਪਏਗਾ ਦੁਨੀਆ ਦਾ ਪਿਆਰ ਉੱਤੇ ਹੁਣ। ਚਾਟ ਮਸਾਲਾ ਭਾਈ, ਦੁਨੀਆ ਦਾ ਪਿਆਰ ਧਨੀਆ। ਭਾਵੇਂ 500 ਰੁਪਏ ਕਿਲੋ, 1000 ਰੁਪਏ ਕਿਲੋ ਹੋ ਜਾਵੇ। ਤੇ ਆਪਣੇ ਬਾਬਾ ਜੀ ਚਣੇ ਹੈਗੇ ਜੇ ਡਬਲ ਡਾਲਰ ਬਗੈਰ ਤੜਕੇ ਤੋਂ। ਸਵੇਰੇ 8 ਵਜੇ ਤੋਂ ਲੈ ਕੇ ਤੇ ਸ਼ਾਮ ਦੇ 5 ਵਜੇ ਤੱਕ ਗਰਮ ਹੀ ਮਿਲਣਗੇ। ਲੋਕਾਂ ਦੇ ਛੋਲੇ ਬਰਫ਼ 'ਚ ਲੱਗੇ ਹੁੰਦੇ ਨੇ, ਇੱਥੇ ਧੂੰਆਂ ਹੀ ਮਾਰਨਗੇ। ਇਹ ਲਾਈਵ ਵੀਡੀਓ ਆ, ਲਾਈਵ ਹੀ ਆ। ਇਹਦਾ ਨੁਕਸਾਨ ਕੋਈ ਨਹੀਂ ਬਾਬਾ ਜੀ। ਬੁੱਢਾ, ਬਜ਼ੁਰਗ, ਜਿਤਨਾ ਮਰਜ਼ੀ ਬੱਚਾ ਵੀ ਖਾ ਸਕਦਾ ਇਹਨੂੰ ਚਣਿਆਂ ਨੂੰ। ਗਲੇ ਸੜਨ ਨਹੀਂ ਹੋਏਗੀ, ਪੇਟ 'ਚ ਖਰਾਬੀ ਨਹੀਂ ਹੋਏਗੀ। ਪਿਓਰ ਚੀਜ਼ਾਂ ਸਿੱਖੀਆਂ ਹੋਈਆਂ ਭਾਜੀ, ਪਿਓਰਟੀ ਹਰ ਕੋਈ ਨਹੀਂ ਵੇਚਦਾ।
ਮਤਲਬ ਮਤਲਬ ਖਰਾਬ ਨਹੀਂ ਕਰੂਗਾ।
ਕਹਿ ਕੇ ਵੇਚੀਦਾ ਭਾਜੀ। ਪੈਸੇ ਕਮਾਣਾ ਹੀ ਨਹੀਂ ਭਾਜੀ, 5 ਰੁਪਏ ਪੀਸ ਕਮਾਉਣਾ ਹੈ। ਕਹਿ ਕੇ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਇੰਨਾ ਮਟੀਰੀਅਲ ਪਾ ਕੇ ਕੋਈ ਕੁਲਚਾ ਦੇ ਜਵੇ। ਬਾਕੀ ਵੇਚਦੇ ਵੀ ਹੋਏਗੇ, ਮੈਂ ਜਿਹ 'ਚ ਮੈਂ ਆ ਜਾਂਦੀ ਨਾ, ਉਹ ਬੰਦਾ ਰਹਿ ਜਾਂਦਾ। ਸਾਡੇ ਮੈਂ ਨਹੀਂ ਗਈ। ਉਹ ਸਵੇਰੇ ਠਾਂਦਾ ਵਾ ਤੇ ਉੱਠੀਦਾ। ਉਹਦੀ ਮਰਜ਼ੀ ਨਾਲ ਨਾ ਹੋਵੇ ਤੇ ਪੈਰ ਮੰਜੇ ਤੋਂ ਥੱਲੇ ਨਹੀਂ ਆਣਾ ਵੀਰ ਜੀ। ਆਪਾਂ ਉੱਤੇ ਡੋਰਾਂ ਸੁੱਟੀਆਂ ਹੋਈਆਂ, ਖਾਣੇ ਦੋ ਫੁਲਕੇ ਆ, ਉਹ ਪ੍ਰਮਾਤਮਾ ਦੇ ਰਿਹਾ ਰੱਜ ਕੇ। ਇਹ ਪੈ ਗਏ ਭਾਈ ਚਣੇ। ਇਹ ਚਟਨੀ ਭੂਕਾ ਨਾ ਪਿਆ ਜੇ ਭਾਈ, ਅਨਾਰਦਾਨਾ ਪੀਸਿਆ ਜੇ, ਉੱਤੋਂ ਵੀ ਪੂਤਨਾ ਪਿਆ ਜੇ, ਪਿਆਜ਼, ਭੂਕਾ, ਮੂਲੀਆਂ। ਇਹ ਪਲੇਟ ਹੋ ਗਈ ਰੈਡੀ ਭਾਜੀ ਆਪਣਾ। ਇਹਦਾ ਮਟੀਰੀਅਲ ਚੈੱਕ ਕਰ ਸਕਦੇ ਭਾਜੀ, ਇਹ ਪਰਦਾ ਖੁੱਲੇਗਾ ਕੱਲਾ ਕੱਲਾ। ਆਹ ਵੇਖੋ, ਇਹ ਨਾਲ ਨਾਲ ਦਿਖ ਰਿਹਾ ਤੁਹਾਨੂੰ, ਇਸ ਤਰ੍ਹਾਂ ਹੀ ਪੈਣਾ ਜੀ। ਇਹਨੂੰ ਕਹਿੰਦੇ ਪੈਟੀ।
ਇਹ ਪੈਟੀ ਬਣ ਗਿਆ ਜੀ।
ਹਾਂ, ਇਹ ਪੈਟੀ ਕੁਲਚਾ।
ਓਕੇ, ਕਿੰਨੇ ਦਾ ਭਾਜੀ?
ਇਹ ਭਾਈ 80 ਰੁਪਏ ਦਾ ਸਿਰਫ।
80 ਦਾ।
ਦੇਸੀ ਘਿਓ 'ਚ ਨਵ੍ਹਾ ਕੇ।
<laughs> ਕਿਆ ਬਾਤ ਹੈ!
ਗਾਹਕ ਕਹਿੰਦੇ ਭਾਜੀ ਨਵ੍ਹਾਉਣਾ, ਮੈਂ ਕਿਹਾ ਪਹਿਲੇ ਗਾਹਕਾਂ ਨੂੰ ਨਵ੍ਹਾਵਾਂਗੇ।
ਜੀ।
ਤੁਸੀਂ ਵੀ ਨਹਾਉਣਾ? ਕਹਿੰਦੇ ਸਾਨੂੰ ਵੀ ਨਹੀਂ ਨਵ੍ਹਾਓ, ਕੁਲਚੇ ਨਵ੍ਹਾ ਦਿਓ।
<laughs> ਕਿਆ ਬਾਤ!
ਇਹ ਹੈਗਾ ਜੀ ਪੈਟੀ ਕੁਲਚਾ, ਅੰਮ੍ਰਿਤਸਰ ਚੌਂਕ, ਸ਼ਕਤੀ ਨਗਰ। ਟਾਈਮਿੰਗ ਹੈਗੀ ਮੇਰੀ सुबह 8 बजे से लेके शाम को 5 बजे तक ਅੰਮ੍ਰਿਤਸਰ। ਤੇ ਮੋਬਾਈਲ ਨੰਬਰ ਹੈਗਾ ਮੇਰਾ 9915858440। ਆ ਗਿਆ ਮਾਨਵ ਤੇ ਛਾ ਗਿਆ ਮਾਨਵ, ਦਿਨੇ ਦਿਖਾ ਦੂੰ ਤਾਰੇ ਨੀ ਤੇਰਾ ਯਾਰ ਬੱਲੀਏ। ਖੁਸ਼ ਹੀ ਰਹਿਣਾ ਹੈ ਬਾਬਾ ਜੀ, ਖੁਸ਼ ਹੀ ਆਏ, ਖੁਸ਼ ਹੀ ਰਹਿਣਾ ਹੈ। ਜ਼ਿੰਦਗੀ ਖੁਸ਼ੀ ਨਾਲ ਵਾ।
तो भाई साहब, मानव भाई का ये पैटी कुलचा स्पेशल और अच्छे से नहाया हुआ है जी देसी घी। तो इसका मतलब मेन चीज क्या है जी कि जितने भी मटेरियल है इसमें, वो सारा का सारा बड़ा जबरदस्त है जी, और जो स्वाद है इसका, वो तो कमाल है ही जी। हाँ जी, ਕਿਵੇਂ ਲੱਗਾ ਮੈਡਮ?
ਹਾਂਜੀ, ਕੁਲਚਾ ਖਾਧਾ ਇਹਨਾਂ ਦਾ, ਬਹੁਤ ਵਧੀਆ ਸੀ। ਪਨੀਰ ਵਾਲਾ ਲਿੱਤਾ ਸੀ ਆਪਾਂ ਤੇ ਨਿਊਟਰੀ ਕੁਲਚਾ ਖਾਧਾ ਸੀ, ਬਹੁਤ ਵਧੀਆ ਲੱਗਾ ਸਾਨੂੰ।